ਹਰਿਆਣੇ ਦੇ ਵਿੱਚ ਆਈਪੀਐਸ ਪੂਰਨ ਸਿੰਘ ਸੁਸਾਈਡ ਮਾਮਲੇ ਦੇ ਵਿੱਚ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ Candle March ਕੱਢਿਆ ਜਾ ਰਿਹਾ। ਉਹਨਾਂ ਨੂੰ ਇਨਸਾਫ਼ ਵਾਸਤੇ ਮੰਗ ਕੀਤੀ ਜਾ ਰਹੀ ਹੈ ਔਰ ਪਰਿਵਾਰਕ ਮੈਂਬਰ ਨੂੰ ਨੌਕਰੀ ਦੀ ਮੰਗ ਵੀ ਇੱਥੇ ਕੀਤੀ ਜਾ ਰਹੀ ਹੈ। ਤਸਵੀਰਾਂ ਇਸ ਵੇਲੇ ਜਲੰਧਰ ਸ਼ਹਿਰ ਦੀਆਂ ਨੇ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਹੈਗੇ ਨੇ, ਆਗੂ ਹੈਗੇ ਨੇ, ਕੈਬਨਿਟ ਮੰਤਰੀ ਹੈਗੇ ਨੇ, ਉਹਨਾਂ ਵੱਲੋਂ Candle March ਕੱਢਿਆ ਜਾ ਰਿਹਾ। ਕੇਂਦਰੀ ਮੰਤਰੀ, ਮਾਫ ਕਰਨਾ, ਕੈਬਨਿਟ ਮੰਤਰੀ ਮਹਿੰਦਰ ਭਗਤ ਇੱਥੇ ਮੌਜੂਦ ਹੈਗੇ ਨੇ, ਹਲਕਾ ਇੰਚਾਰਜ ਆਦਮਪੁਰ ਤੋਂ ਪਵਨ ਕੁਮਾਰ ਟੀਨੂ ਮੌਜੂਦ ਹੈਗੇ ਨੇ ਔਰ ਤਮਾਮ ਜਿਹੜੇ ਲੋਕ ਹੈਗੇ ਨੇ, ਉਹਨਾਂ ਵੱਲੋਂ Candle March ਜਿਹੜਾ ਹੈਗਾ ਉਹ ਇੱਥੇ ਕੱਢਿਆ ਜਾ ਰਿਹਾ ਹੈ।
ਹਾਏ ਹਾਏ! ਦਲਿਤ ਵਿਰੋਧੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ!
ਤਾਂ ਮਹਿੰਦਰ ਭਗਤ ਹੋਰਾਂ ਨਾਲ ਗੱਲ ਕਰਨ ਦੀ ਕੋਸ਼ਿਸ਼। ਕਿਵੇਂ ਦੇਖਦੇ ਹੋ ਇੱਕ ਆਈਪੀਐਸ ਆਫੀਸਰ ਦੇ ਨਾਲ
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਆਫੀਸਰ ਨਾਲ ਇਸ ਤਰ੍ਹਾਂ ਦਾ ਵਿਤਕਰਾ ਕਰਨਾ, ਕਿਸ ਤਰ੍ਹਾਂ ਦੇਖਦੇ ਹੋ?
ਇਹ ਬੜਾ ਦੁੱਖ ਦੀ ਗੱਲ ਹੈ ਕਿ ਹਰਿਆਣਾ ਸਰਕਾਰ, ਜਿੱਥੇ ਕਿ ਬੀਜੇਪੀ ਸਰਕਾਰ ਹੈ, ਉੱਥੇ ਇੱਕ ਬਹੁਤ ਹੀ ਕਾਬਲ ਅਫਸਰ, ਆਈਪੀਐਸ ਅਫਸਰ ਨੂੰ ਮਜਬੂਰ ਕੀਤਾ ਗਿਆ, ਟੌਰਚਰ ਕੀਤਾ ਗਿਆ ਕਿ ਉਹਨੂੰ ਸੁਸਾਈਡ ਕਰਨੀ ਪਈ। ਦੇਖੋ, ਉਹਦੇ ਨਾਲ ਨਾਲ ਪਰਿਵਾਰ ਵੱਲੋਂ ਜੋ ਲੋਕਾਂ ਦੇ ਨਾਂ ਲਏ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ ਹੈ। ਸੋ ਜਦ ਤੱਕ ਦੋਸ਼ੀਆਂ ਨੂੰ ਅਰੈਸਟ ਨਹੀਂ ਕੀਤਾ ਜਾਏਗਾ, ਆਮ ਆਦਮੀ ਪਾਰਟੀ ਪੰਜਾਬ 'ਚ ਔਰ ਸਾਰੇ ਦੇਸ਼ ਦੇ ਵਿੱਚ ਇਦਾਂ ਹੀ ਅੰਦੋਲਨ ਮੁਜ਼ਾਹਰਾ ਕਰਦੀ ਰਹੇਗੀ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਪੂਰੇ ਸੂਬੇ ਭਰ ਦੇ ਵਿੱਚ ਇਸ ਤਰ੍ਹਾਂ ਦੇ Candle March ਜਿਹੜੇ ਹੈਗੇ ਨੇ ਕੱਢੇ ਜਾ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ ਤਾਂ ਗੱਲਬਾਤ ਕਰਾਂਗੇ ਪਵਨ ਕੁਮਾਰ ਟੀਨੂ ਹੋਰਾਂ ਨਾਲ ਵੀ। ਟੀਨੂ ਸਾਹਿਬ, ਕਿਵੇਂ ਦੇਖਦੇ ਹੋ ਇੱਕ ਐਸਸੀ ਭਾਈਚਾਰੇ ਦੇ ਜਿਹੜੇ ਅਫਸਰ ਸੀਗੇ, ਆਈਪੀਐਸ ਆਫੀਸਰ, ਉਹਨਾਂ ਦਾ ਸੁਸਾਈਡ ਕਰਨਾ, ਉਹਨਾਂ ਦੇ ਘਰਦਿਆਂ ਨੂੰ ਨੌਕਰੀ ਨਾ ਦੇਣਾ?
ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀ ਇਹ ਦਲਿਤਾਂ ਪ੍ਰਤੀ ਸੋਚ ਹੈ। ਜਿੱਥੇ ਜਿੱਥੇ ਇਹਨਾਂ ਦੀ ਸਰਕਾਰ ਹੈ, ਉੱਥੇ ਉੱਥੇ ਅਤਿਆਚਾਰ ਹੋ ਰਿਹਾ। ਪੂਰਨ ਕੁਮਾਰ ਜੀ ਆਈਪੀਐਸ ਅਫਸਰ, ਉਹਨਾਂ ਨੂੰ ਮਜਬੂਰ ਕੀਤਾ ਗਿਆ ਖੁਦਕੁਸ਼ੀ ਕਰਨ ਵਾਸਤੇ। ਇਹ ਮਰਡਰ ਹੈ। ਬੀਜੇਪੀ ਦੀ ਸੋਚ, ਇਹ ਸਾਰੇ ਲੋਕਾਂ ਨੂੰ ਦਬਾ ਕੇ ਰੱਖਣਾ ਚਾਹੁੰਦੇ ਆ, ਚਾਹੇ ਉਹ ਯੂਪੀ ਹੋਵੇ, ਹਰਿਆਣਾ ਹੋਵੇ, ਮੱਧ ਪ੍ਰਦੇਸ਼ ਹੋਵੇ, ਜਿੱਥੇ ਜਿੱਥੇ ਦਲਿਤ ਉੱਥੇ ਅਤਿਆਚਾਰ ਹੁੰਦਾ, ਜਿੱਥੇ ਜਿੱਥੇ ਬੀਜੇਪੀ ਸਰਕਾਰ ਹੈ। ਔਰ ਆਮ ਆਦਮੀ ਪਾਰਟੀ ਬੀਜੇਪੀ ਸਰਕਾਰ ਦਾ ਵਿਰੋਧ ਕਰ ਰਹੀ ਹੈ ਸੜਕਾਂ ਦੇ ਉੱਤੇ। ਔਰ ਅੱਜ Candle March ਜਲੰਧਰ 'ਚ ਰੱਖਿਆ ਗਿਆ ਹੈ। ਇਸ Candle March ਵਿੱਚ ਹਜ਼ਾਰਾਂ ਲੋਕ ਮੋਦੀ ਸਰਕਾਰ ਦਾ ਉਹ ਪਖੰਡ ਜਿਹੜਾ ਆ, ਉਹ ਪਖੰਡ ਨੂੰ ਉਜਾਗਰ ਕਰਨ ਵਾਸਤੇ ਕਿ ਜਿਹਦੇ ਵਿੱਚ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਜਾ ਕੇ, ਇੰਟਰਨੈਸ਼ਨਲੀ ਜਾ ਕੇ ਕਹਿੰਦੇ ਆ ਕਿ ਅਸੀਂ ਧਰਮ ਗੁਰੂ ਆ ਦੇਸ਼। ਇਹ ਸਾਰਾ ਪਰਦਾਫਾਸ਼ ਹੋ ਗਿਆ ਬੀਜੇਪੀ ਦਾ ਔਰ ਆਰਐਸਐਸ ਦੀ ਵਿਚਾਰਧਾਰਾ ਦਾ ਕਿ ਅੱਜ ਵੀ ਬਹੁਤ ਵੱਡੇ ਪੱਧਰ ਤੇ ਦੇਸ਼ ਦੇ ਅੰਦਰ ਅਤਿਆਚਾਰ ਦੀਆਂ ਘਟਨਾਵਾਂ ਹੁੰਦੀਆਂ ਔਰ ਸਰਕਾਰ ਹੱਥ ਤੇ ਹੱਥ ਰੱਖ ਕੇ ਜਿਹੜੀ ਆ ਕੇਂਦਰ ਦੀ ਸਰਕਾਰ ਬੈਠੀ ਹੈ ਔਰ ਬਲਕਿ ਇੱਕ ਮੂੰਹ ਵੀ ਨਹੀਂ ਖੋਲਦੀ। ਨਾ ਅਮਿਤ ਸ਼ਾਹ ਨੇ ਮੂੰਹ ਖੋਲ੍ਹਿਆ, ਨਾ ਨਰਿੰਦਰ ਮੋਦੀ ਨੇ ਮੂੰਹ ਖੋਲ੍ਹਿਆ ਤੇ ਨਾ ਕਿਸੇ ਬੀਜੇਪੀ ਦੇ ਹੋਰ ਵੱਡੇ ਲੀਡਰ ਨੇ ਮੂੰਹ ਖੋਲ੍ਹਿਆ। ਇਹ ਬੜੀ ਤਰਾਸਦੀ ਹੈ ਦੇਸ਼ ਦੇ ਅੰਦਰ ਕਿ ਅੱਜ ਸੰਵਿਧਾਨ ਨੂੰ ਛਿੱਕੇ ਟੰਗ ਕੇ, ਕਾਨੂੰਨ ਨੂੰ ਛਿੱਕੇ ਟੰਗ ਕੇ ਲੋਕਾਂ ਦੇ ਉੱਤੇ ਅਤਿਆਚਾਰ ਹੋ ਰਿਹਾ। ਇੱਕ ਪਾਸੇ ਏਡੀਜੀਪੀ ਲੈਵਲ ਦੇ ਅਫਸਰ ਨੂੰ ਮੈਂ ਸਮਝਦਾ ਇਹ ਮਜਬੂਰ ਹੋ ਕੇ ਖੁਦਕੁਸ਼ੀ ਕਰਨੀ ਪਈ ਤੇ ਕੋਈ ਇਨਸਾਫ ਨਹੀਂ ਮਿਲ ਰਿਹਾ ਕਿਸੇ ਦੇ ਖਿਲਾਫ। ਹਾਲੇ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ ਹਾਲੇ ਤੱਕ। ਕਿੰਨੀ ਹਾਸੋਹੀਣੀ ਗੱਲ ਆ।
ਦੇਖੋ, ਉਹਨਾਂ ਦਾ ਸੁਸਾਈਡ ਨੋਟ ਵੀ ਸਾਹਮਣੇ ਆਇਆ, ਜਿਹੜਾ ਕਾਫੀ ਵੱਡੇ ਪੱਧਰ ਤੇ ਲਿਖਿਆ ਗਿਆ ਸੀ, ਕਾਫੀ ਪੰਨਿਆਂ ਦਾ ਜਿਹੜਾ ਸੁਸਾਈਡ ਨੋਟ ਸੀ, ਉਸ ਦੇ ਬਾਵਜੂਦ ਵੀ ਕਾਰਵਾਈ ਨਹੀਂ ਜਿਹੜੀ ਕੀਤੀ ਗਈ।
ਇਹ ਸਾਰਾ ਪ੍ਰੈਸ਼ਰ ਬੀਜੇਪੀ ਦਾ ਆ, ਕੇਂਦਰ ਦੀ ਸਰਕਾਰ ਦਾ, ਹਰਿਆਣੇ ਦੀ ਬੀਜੇਪੀ ਸਰਕਾਰ ਦਾ ਆ। ਉਹਨਾਂ ਦੀ ਦਮਨ ਦੀ ਇਹ ਨੀਤੀ ਆ ਬੀਜੇਪੀ ਦੀ। ਉਹ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਆ। ਇਹ ਉਹਦੇ ਤਹਿਤ ਸਾਰਾ ਬੀਜੇਪੀ ਆਰਐਸਐਸ ਦਾ ਜਿਹੜਾ ਇਹ ਵਿਵਸਥਾ ਚੱਲ ਰਹੀ ਆ ਤੇ ਲੋਕੀ ਭੁਗਤ ਰਹੇ ਆ। ਹੁਣ ਲੋਕੀ ਪਛਤਾ ਵੀ ਰਹੇ ਆ, ਬੀਜੇਪੀ ਨੂੰ ਵੋਟਾਂ ਪਾ ਕੇ, ਦੇਸ਼ ਵਿੱਚ ਸਰਕਾਰਾਂ ਬਣਾ ਕੇ ਹੁਣ ਪਛਤਾ ਰਹੇ ਆ। ਹੁਣ ਅਤਿਆਚਾਰ ਦਾ ਦੌਰ ਬਹੁਤ ਵੱਡੇ ਪੱਧਰ ਤੇ ਦੇਸ਼ ਵਿੱਚ ਸ਼ੁਰੂ ਹੋਇਆ ਔਰ ਜਿੰਨੀ ਦੇਰ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਉਨੀ ਦੇਰ ਆਮ ਆਦਮੀ ਪਾਰਟੀ ਸੜਕਾਂ ਤੇ ਇਸੇ ਤਰ੍ਹਾਂ ਹੀ ਅੰਦੋਲਨ ਤੇ ਸੰਘਰਸ਼ ਕਰੇਗੀ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਇਸ ਵੇਲੇ ਆਮ ਆਦਮੀ ਪਾਰਟੀ ਵੱਲੋਂ ਸੰਘਰਸ਼ ਕੀਤਾ ਜਾ ਰਿਹਾ। ਜਿਹੜੇ ਆਈਪੀਐਸ ਆਫੀਸਰ ਵੱਲੋਂ ਸੁਸਾਈਡ ਕੀਤੀ ਗਈ ਸੀ, ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਨੌਕਰੀ ਦੀ ਮੰਗ ਕੀਤੀ ਜਾ ਰਹੀ ਹੈ ਤੇ ਜਲਦ ਤੋਂ ਜਲਦ ਜਿਹੜੇ ਦੋਸ਼ੀ ਹੈਗੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਜਿਹੜੀ ਉਹ ਕੀਤੀ ਜਾ ਰਹੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।
ਹਰਿਆਣੇ ਦੇ ਵਿੱਚ ਆਈਪੀਐਸ ਪੂਰਨ ਸਿੰਘ ਸੁਸਾਈਡ ਮਾਮਲੇ ਦੇ ਵਿੱਚ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ Candle March ਕੱਢਿਆ ਜਾ ਰਿਹਾ। ਉਹਨਾਂ ਨੂੰ ਇਨਸਾਫ਼ ਵਾਸਤੇ ਮੰਗ ਕੀਤੀ ਜਾ ਰਹੀ ਹੈ ਔਰ ਪਰਿਵਾਰਕ ਮੈਂਬਰ ਨੂੰ ਨੌਕਰੀ ਦੀ ਮੰਗ ਵੀ ਇੱਥੇ ਕੀਤੀ ਜਾ ਰਹੀ ਹੈ। ਤਸਵੀਰਾਂ ਇਸ ਵੇਲੇ ਜਲੰਧਰ ਸ਼ਹਿਰ ਦੀਆਂ ਨੇ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਹੈਗੇ ਨੇ, ਆਗੂ ਹੈਗੇ ਨੇ, ਕੈਬਨਿਟ ਮੰਤਰੀ ਹੈਗੇ ਨੇ, ਉਹਨਾਂ ਵੱਲੋਂ Candle March ਕੱਢਿਆ ਜਾ ਰਿਹਾ। ਕੇਂਦਰੀ ਮੰਤਰੀ, ਮਾਫ ਕਰਨਾ, ਕੈਬਨਿਟ ਮੰਤਰੀ ਮਹਿੰਦਰ ਭਗਤ ਇੱਥੇ ਮੌਜੂਦ ਹੈਗੇ ਨੇ, ਹਲਕਾ ਇੰਚਾਰਜ ਆਦਮਪੁਰ ਤੋਂ ਪਵਨ ਕੁਮਾਰ ਟੀਨੂ ਮੌਜੂਦ ਹੈਗੇ ਨੇ ਔਰ ਤਮਾਮ ਜਿਹੜੇ ਲੋਕ ਹੈਗੇ ਨੇ, ਉਹਨਾਂ ਵੱਲੋਂ Candle March ਜਿਹੜਾ ਹੈਗਾ ਉਹ ਇੱਥੇ ਕੱਢਿਆ ਜਾ ਰਿਹਾ ਹੈ।
ਹਾਏ ਹਾਏ! ਦਲਿਤ ਵਿਰੋਧੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ!
ਤਾਂ ਮਹਿੰਦਰ ਭਗਤ ਹੋਰਾਂ ਨਾਲ ਗੱਲ ਕਰਨ ਦੀ ਕੋਸ਼ਿਸ਼। ਕਿਵੇਂ ਦੇਖਦੇ ਹੋ ਇੱਕ ਆਈਪੀਐਸ ਆਫੀਸਰ ਦੇ ਨਾਲ
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਆਫੀਸਰ ਨਾਲ ਇਸ ਤਰ੍ਹਾਂ ਦਾ ਵਿਤਕਰਾ ਕਰਨਾ, ਕਿਸ ਤਰ੍ਹਾਂ ਦੇਖਦੇ ਹੋ?
ਇਹ ਬੜਾ ਦੁੱਖ ਦੀ ਗੱਲ ਹੈ ਕਿ ਹਰਿਆਣਾ ਸਰਕਾਰ, ਜਿੱਥੇ ਕਿ ਬੀਜੇਪੀ ਸਰਕਾਰ ਹੈ, ਉੱਥੇ ਇੱਕ ਬਹੁਤ ਹੀ ਕਾਬਲ ਅਫਸਰ, ਆਈਪੀਐਸ ਅਫਸਰ ਨੂੰ ਮਜਬੂਰ ਕੀਤਾ ਗਿਆ, ਟੌਰਚਰ ਕੀਤਾ ਗਿਆ ਕਿ ਉਹਨੂੰ ਸੁਸਾਈਡ ਕਰਨੀ ਪਈ। ਦੇਖੋ, ਉਹਦੇ ਨਾਲ ਨਾਲ ਪਰਿਵਾਰ ਵੱਲੋਂ ਜੋ ਲੋਕਾਂ ਦੇ ਨਾਂ ਲਏ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ ਹੈ। ਸੋ ਜਦ ਤੱਕ ਦੋਸ਼ੀਆਂ ਨੂੰ ਅਰੈਸਟ ਨਹੀਂ ਕੀਤਾ ਜਾਏਗਾ, ਆਮ ਆਦਮੀ ਪਾਰਟੀ ਪੰਜਾਬ 'ਚ ਔਰ ਸਾਰੇ ਦੇਸ਼ ਦੇ ਵਿੱਚ ਇਦਾਂ ਹੀ ਅੰਦੋਲਨ ਮੁਜ਼ਾਹਰਾ ਕਰਦੀ ਰਹੇਗੀ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਪੂਰੇ ਸੂਬੇ ਭਰ ਦੇ ਵਿੱਚ ਇਸ ਤਰ੍ਹਾਂ ਦੇ Candle March ਜਿਹੜੇ ਹੈਗੇ ਨੇ ਕੱਢੇ ਜਾ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ ਤਾਂ ਗੱਲਬਾਤ ਕਰਾਂਗੇ ਪਵਨ ਕੁਮਾਰ ਟੀਨੂ ਹੋਰਾਂ ਨਾਲ ਵੀ। ਟੀਨੂ ਸਾਹਿਬ, ਕਿਵੇਂ ਦੇਖਦੇ ਹੋ ਇੱਕ ਐਸਸੀ ਭਾਈਚਾਰੇ ਦੇ ਜਿਹੜੇ ਅਫਸਰ ਸੀਗੇ, ਆਈਪੀਐਸ ਆਫੀਸਰ, ਉਹਨਾਂ ਦਾ ਸੁਸਾਈਡ ਕਰਨਾ, ਉਹਨਾਂ ਦੇ ਘਰਦਿਆਂ ਨੂੰ ਨੌਕਰੀ ਨਾ ਦੇਣਾ?
ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀ ਇਹ ਦਲਿਤਾਂ ਪ੍ਰਤੀ ਸੋਚ ਹੈ। ਜਿੱਥੇ ਜਿੱਥੇ ਇਹਨਾਂ ਦੀ ਸਰਕਾਰ ਹੈ, ਉੱਥੇ ਉੱਥੇ ਅਤਿਆਚਾਰ ਹੋ ਰਿਹਾ ਹੈ। ਪੂਰਨ ਕੁਮਾਰ ਜੀ ਆਈਪੀਐਸ ਅਫਸਰ, ਉਹਨਾਂ ਨੂੰ ਮਜਬੂਰ ਕੀਤਾ ਗਿਆ ਖੁਦਕੁਸ਼ੀ ਕਰਨ ਵਾਸਤੇ। ਇਹ ਮਰਡਰ ਹੈ। ਬੀਜੇਪੀ ਦੀ ਸੋਚ, ਇਹ ਸਾਰੇ ਲੋਕਾਂ ਨੂੰ ਦਬਾ ਕੇ ਰੱਖਣਾ ਚਾਹੁੰਦੇ ਆ, ਚਾਹੇ ਉਹ ਯੂਪੀ ਹੋਵੇ, ਹਰਿਆਣਾ ਹੋਵੇ, ਮੱਧ ਪ੍ਰਦੇਸ਼ ਹੋਵੇ, ਜਿੱਥੇ ਜਿੱਥੇ ਦਲਿਤ ਉੱਥੇ ਅਤਿਆਚਾਰ ਹੁੰਦਾ ਜਿੱਥੇ ਜਿੱਥੇ ਬੀਜੇਪੀ ਸਰਕਾਰ ਹੈ ਔਰ ਆਮ ਆਦਮੀ ਪਾਰਟੀ ਬੀਜੇਪੀ ਸਰਕਾਰ ਦਾ ਵਿਰੋਧ ਕਰ ਰਹੀ ਹੈ ਸੜਕਾਂ ਦੇ ਉੱਤੇ। ਔਰ ਅੱਜ Candle March ਜਲੰਧਰ 'ਚ ਰੱਖਿਆ ਗਿਆ ਹੈ। ਇਸ Candle March ਵਿੱਚ ਹਜ਼ਾਰਾਂ ਲੋਕ ਮੋਦੀ ਸਰਕਾਰ ਦਾ ਉਹ ਪਖੰਡ ਜਿਹੜਾ ਆ, ਉਹ ਪਖੰਡ ਨੂੰ ਉਜਾਗਰ ਕਰਨ ਵਾਸਤੇ ਕਿ ਜਿਹਦੇ ਵਿੱਚ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਜਾ ਕੇ, ਇੰਟਰਨੈਸ਼ਨਲੀ ਜਾ ਕੇ ਕਹਿੰਦੇ ਆ ਕਿ ਅਸੀਂ ਧਰਮ ਗੁਰੂ ਆ ਦੇਸ਼। ਇਹ ਸਾਰਾ ਪਰਦਾਫਾਸ਼ ਹੋ ਗਿਆ ਬੀਜੇਪੀ ਦਾ ਔਰ ਆਰਐਸਐਸ ਦੀ ਵਿਚਾਰਧਾਰਾ ਦਾ ਕਿ ਅੱਜ ਵੀ ਬਹੁਤ ਵੱਡੇ ਪੱਧਰ ਤੇ ਦੇਸ਼ ਦੇ ਅੰਦਰ ਅਤਿਆਚਾਰ ਦੀਆਂ ਘਟਨਾਵਾਂ ਹੁੰਦੀਆਂ ਔਰ ਸਰਕਾਰ ਹੱਥ ਤੇ ਹੱਥ ਰੱਖ ਕੇ ਜਿਹੜੀ ਆ ਕੇਂਦਰ ਦੀ ਸਰਕਾਰ ਬੈਠੀ ਹੈ ਔਰ ਬਲਕਿ ਇੱਕ ਮੂੰਹ ਵੀ ਨਹੀਂ ਖੋਲਦੀ। ਨਾ ਅਮਿਤ ਸ਼ਾਹ ਨੇ ਮੂੰਹ ਖੋਲ੍ਹਿਆ, ਨਾ ਨਰਿੰਦਰ ਮੋਦੀ ਨੇ ਮੂੰਹ ਖੋਲ੍ਹਿਆ ਤੇ ਨਾ ਕਿਸੇ ਬੀਜੇਪੀ ਦੇ ਹੋਰ ਵੱਡੇ ਲੀਡਰ ਨੇ ਮੂੰਹ ਖੋਲ੍ਹਿਆ। ਇਹ ਬੜੀ ਤਰਾਸਦੀ ਹੈ ਦੇਸ਼ ਦੇ ਅੰਦਰ ਕਿ ਅੱਜ ਸੰਵਿਧਾਨ ਨੂੰ ਛਿੱਕੇ ਟੰਗ ਕੇ, ਕਾਨੂੰਨ ਨੂੰ ਛਿੱਕੇ ਟੰਗ ਕੇ ਲੋਕਾਂ ਦੇ ਉੱਤੇ ਅਤਿਆਚਾਰ ਹੋ ਰਿਹਾ। ਇੱਕ ਪਾਸੇ ADGP level ਦੇ ਅਫਸਰ ਨੂੰ ਮੈਂ ਸਮਝਦਾ ਇਹ ਮਜਬੂਰ ਹੋ ਕੇ ਖੁਦਕੁਸ਼ੀ ਕਰਨੀ ਪਈ ਤੇ ਕੋਈ ਇਨਸਾਫ ਨਹੀਂ ਮਿਲ ਰਿਹਾ ਕਿਸੇ ਦੇ ਖਿਲਾਫ। ਹਾਲੇ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ ਹਾਲੇ ਤੱਕ। ਕਿੰਨੀ ਹਾਸੋਹੀਣੀ ਗੱਲ ਹੈ।
ਦੇਖੋ, ਉਹਨਾਂ ਦਾ ਸੁਸਾਈਡ ਨੋਟ ਵੀ ਸਾਹਮਣੇ ਆਇਆ, ਜਿਹੜਾ ਕਾਫੀ ਵੱਡੇ ਪੱਧਰ ਤੇ ਲਿਖਿਆ ਗਿਆ ਸੀ, ਕਾਫੀ ਪੰਨਿਆਂ ਦਾ ਜਿਹੜਾ ਸੁਸਾਈਡ ਨੋਟ ਸੀ, ਉਸ ਦੇ ਬਾਵਜੂਦ ਵੀ ਕਾਰਵਾਈ ਨਹੀਂ ਜਿਹੜੀ ਕੀਤੀ ਗਈ।
ਇਹ ਸਾਰਾ ਪ੍ਰੈਸ਼ਰ ਬੀਜੇਪੀ ਦਾ ਆ, ਕੇਂਦਰ ਦੀ ਸਰਕਾਰ ਦਾ, ਹਰਿਆਣੇ ਦੀ ਬੀਜੇਪੀ ਸਰਕਾਰ ਦਾ ਆ। ਉਹਨਾਂ ਦੀ ਦਮਨ ਦੀ ਇਹ ਨੀਤੀ ਆ ਬੀਜੇਪੀ ਦੀ, ਉਹ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਆ। ਇਹ ਉਹਦੇ ਤਹਿਤ ਸਾਰਾ ਬੀਜੇਪੀ ਆਰਐਸਐਸ ਦਾ ਜਿਹੜਾ ਇਹ ਵਿਵਸਥਾ ਚੱਲ ਰਹੀ ਆ ਤੇ ਲੋਕੀ ਭੁਗਤ ਰਹੇ ਆ। ਹੁਣ ਲੋਕੀ ਪਛਤਾ ਵੀ ਰਹੇ ਆ ਬੀਜੇਪੀ ਨੂੰ ਵੋਟਾਂ ਪਾ ਕੇ, ਦੇਸ਼ ਵਿੱਚ ਸਰਕਾਰਾਂ ਬਣਾ ਕੇ ਹੁਣ ਪਛਤਾ ਰਹੇ ਆ। ਹੁਣ ਅਤਿਆਚਾਰ ਦਾ ਦੌਰ ਬਹੁਤ ਵੱਡੇ ਪੱਧਰ ਤੇ ਦੇਸ਼ ਵਿੱਚ ਸ਼ੁਰੂ ਹੋਇਆ ਔਰ ਜਿੰਨੀ ਦੇਰ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਉਨੀ ਦੇਰ ਆਮ ਆਦਮੀ ਪਾਰਟੀ ਸੜਕਾਂ ਤੇ ਇਸੇ ਤਰ੍ਹਾਂ ਹੀ ਅੰਦੋਲਨ ਤੇ ਸੰਘਰਸ਼ ਕਰੇਗੀ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਇਸ ਵੇਲੇ ਆਮ ਆਦਮੀ ਪਾਰਟੀ ਵੱਲੋਂ ਸੰਘਰਸ਼ ਕੀਤਾ ਜਾ ਰਿਹਾ। ਜਿਹੜੇ ਆਈਪੀਐਸ ਆਫੀਸਰ ਵੱਲੋਂ ਸੁਸਾਈਡ ਕੀਤੀ ਗਈ ਸੀ, ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਨੌਕਰੀ ਦੀ ਮੰਗ ਕੀਤੀ ਜਾ ਰਹੀ ਹੈ ਤੇ ਜਲਦ ਤੋਂ ਜਲਦ ਜਿਹੜੇ ਦੋਸ਼ੀ ਹੈਗੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਜਿਹੜੀ ਉਹ ਕੀਤੀ ਜਾ ਰਹੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।